ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿੱਦਾਂ ਤੁਸੀਂ, ਠੀਕ ਠਾਕ ਹੋ? ਮੈਂ ਉਮੀਦ ਕਰਦਾ ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਦੋਸਤੋ, ਅੱਜ ਨਾ ਮੈਨੂੰ ਕੰਮ ਤੋਂ ਛੁੱਟੀ ਸੀ, ਮੈਂ ਅੱਜ ਘਰ ਹੀ ਸੀ, ਮੇਰੇ ਕੋਈ ਜ਼ਿਆਦਾ ਪਲਾਨ ਨਹੀਂ ਸੀ ਕਿਸੇ ਪਾਸੇ ਜਾਣ ਦਾ। ਤੇ ਮੇਰਾ ਨਾ ਬਹੁਤ ਮਨ ਕਰ ਰਿਹਾ ਸੀ ਕਈ ਦਿਨਾਂ ਤੋਂ ਪਕੌੜੇ ਖਾਣ ਦਾ। ਤੇ ਮੈਂ ਫਿਰ ਅੱਜ ਸੋਚਿਆ ਵੀ ਕਿਉਂ ਨਾ ਅੱਜ ਘਰੇ ਪਕੌੜੇ ਬਣਾਏ ਜਾਣ, ਕਿਉਂਕਿ ਮੈਨੂੰ ਕੁਕਿੰਗ ਦਾ ਬਹੁਤ ਸ਼ੌਂਕ ਆ ਤੇ ਮੈਨੂੰ ਚੀਜ਼ਾਂ ਘਰੇ ਬਣਾਉਣੀਆਂ ਵਧੀਆ ਲੱਗਦੀਆਂ ਨੇ। ਤੇ ਮੈਂ ਫਿਰ ਹੁਣ ਸੋਚ ਵਿਚਾਰ ਕਰਕੇ ਮੈਂ ਸੋਚਿਆ ਵੀ ਮੈਂ ਅੱਜ ਘਰੇ ਪਕੌੜੇ ਬਣਾਉਂਗਾ। ਤੇ ਮੈਂ ਹੁਣ ਚੱਲਿਆ ਪਕੌੜੇ ਬਣਾਉਣ ਵਾਸਤੇ। ਤੇ ਤੁਹਾਨੂੰ ਅੱਜ ਸਾਰਾ ਮੈਂ ਕਿੱਦਾਂ ਬਣਾਉਣਾ, ਕਿਉਂਕਿ ਮੈਨੂੰ ਹੋ ਸਕਦਾ ਮੇਰੇ ਤੋਂ ਬਹੁਤ ਸਾਰੀਆਂ ਗਲਤੀਆਂ ਹੋਣਗੀਆਂ, ਤੁਸੀਂ ਮੈਨੂੰ ਦੱਸਿਓ ਵੀ ਮੈਂ ਕੀ ਗਲਤੀ ਕੀਤੀ ਆ, ਤੇ ਨਾਲ ਦੀ ਨਾਲ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਜੁੜੇ ਰਹੋ ਬਲੌਗ ਦੇ ਨਾਲ। ਹਾਂਜੀ ਦੋਸਤੋ, ਵੀ ਸਮਾਨ ਤਕਰੀਬਨ ਆਪਾਂ ਕੱਟ ਕੇ ਜਿਹੜਾ ਉਹ ਕਰ ਲਿਆ ਹੋਇਆ ਵਾ ਰੈਡੀ। ਤੇ ਹੁਣ ਬਸ ਇਹਨੂੰ ਘੋਲ ਘਾਲ ਕੇ ਵਿੱਚ ਹਜੇ ਧਨੀਆ ਧੁਨੀਆ ਪਾਉਣਾ ਵਾ ਤੇ ਮਸਾਲੇ ਮਸੂਲੇ ਪਾ ਕੇ ਕਰਦੇ ਆ ਫਿਰ ਕੰਮ ਕੈੜਾ। ਲਓ ਵੀ ਮਿੱਤਰੋ, ਚੱਕਰ ਇਹ ਪੈ ਗਿਆ ਕਿ ਸਾਰਾ ਕੁਝ ਤਕਰੀਬਨ ਆਪਾਂ ਰੈਡੀ ਰੂਡੀ ਕਰ ਲਿਆ ਸੀਗਾ, ਪਰ ਬੇਸਣ ਘਟ ਗਿਆ। ਤੇ ਹੁਣ ਮੈਂ ਬੇਸਣ ਲੈਣ ਵਾਸਤੇ ਸ਼ਾਪ ਤੇ ਚੱਲਿਆ ਵਾਂ। ਸਰ ਵੀ ਸਕਦਾ ਸੀਗਾ, ਪਰ ਮੈਨੂੰ ਸੀਗਾ, ਮੈਂ ਕਿਹਾ ਨਹੀਂ, ਹੁਣ ਜਦੋਂ ਕੰਮ ਕਰਨ ਲੱਗੇ ਆ ਤਾਂ ਫਿਰ ਪੂਰਾ ਤਸੱਲੀ ਦਾ ਕੰਮ ਕਰਾਂਗੇ। ਤੇ ਹੁਣ ਮੈਂ ਬੇਸਣ ਲੈਣ ਵਾਸਤੇ ਸ਼ਾਪ ਤੇ ਚੱਲਿਆ। ਹਾਂਜੀ, ਜਿਉਣ ਜੋਗਿਓ, ਮੈਂ ਆ ਗਿਆ ਸੀਗਾ ਸ਼ਾਪ ਤੇ। ਇੱਥੇ ਲੱਭਦੇ ਆ ਹੁਣ ਬੇਸਣ, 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 ਬੇਸਣ। ਓਕੇ, ਆਹ ਪਿਆ ਵਾ। ਆਹ ਪਈਆਂ ਨੇ ਨਿੱਕੀਆਂ ਨਿੱਕੀਆਂ ਜਿਹੀਆਂ ਪੈਕਟੀਆਂ ਜਿਹੀਆਂ ਰੱਖੀਆਂ ਹੋਈਆਂ ਇਹਨਾਂ ਨੇ। ਚਲੋ ਇਹੀ ਲੈ ਚੱਲਦੇ ਹਾਂ ਫਿਲਹਾਲ ਦੇ ਲਈ, ਟਾਈਮ ਸਾਰਨ ਦੇ ਲਈ, ਕਿਉਂਕਿ ਵੱਡੀ ਪੈਕਿੰਗ ਕੋਈ ਹੈ ਨਹੀਂ ਇਹਨਾਂ ਕੋਲ ਕੋਈ। ਇੱਕ ਆਹ ਹੈ ਤਾਂ ਹੈਗੀ ਆ, ਪਰ ਮੈਨੂੰ ਇਹਦਾ ਪਤਾ ਨਹੀਂ ਹੈਗਾ। ਚਲੋ ਦੇਖਦੇ ਹਾਂ, ਕੁਆਂਟੀਟੀ ਚ ਲੈ ਲਓ। ਅੰਨਾ, Anna, how are you?
How are you, Anna?
<laughs> ਲਓ ਜੀ, ਬੇਸਣ ਵਾਲਾ ਕੰਮ ਸੀਗਾ ਜਿਹੜਾ, ਉਹ ਆਪਣਾ ਹੋ ਗਿਆ। ਬੇਸਣ ਆਪਾਂ ਲੈ ਲਿਆ ਹੋਇਆ ਵਾ ਤੇ ਘਰੇ ਚੱਲ ਕੇ ਫਿਰ ਸ਼ੁਰੂ ਕਰਦੇ ਹਾਂ ਕੰਮ ਜਿੱਥੇ ਛੱਡਿਆ ਸੀਗਾ। ਤੇ ਦੇਖਦੇ ਹਾਂ ਫਿਰ ਕਿੱਦਾਂ ਬਣਦੇ ਅੱਜ ਪਕੌੜੇ, ਤੇ ਤੁਹਾਨੂੰ ਵੀ ਨਾਲ ਦਿਖਾਊਂਗਾ। ਪਰ ਗੱਲ ਸ਼ਰਤ ਇਹ ਆ ਵੀ ਕਿਸੇ ਨੇ ਨੀਤ ਨਹੀਂ ਪਾਉਣੀ। ਓਕੇ, ਚਲੋ ਜੁੜੇ ਰਹੋ, ਫਿਰ ਮਿਲਦੇ ਹਾਂ। ਲਓ ਜੀ, ਆਹ ਆਪਣਾ ਮਿਕਸਚਰ ਜਿਹੜਾ ਸੀਗਾ, ਸਮਾਨ ਬਣ ਕੇ ਰੈਡੀ ਆ ਤੇ ਦੇਖੋ ਤਾਂ ਵਧੀਆ ਲੱਗਦਾ ਨਾ। ਬਾਕੀ ਤਾਂ ਹੁਣ ਪਕੌੜੇ ਬਣਿਆ ਤੇ ਪਤਾ ਲੱਗੂਗਾ ਕਿੱਦਾਂ ਵਾ। ਤੇ ਇਹ ਮੇਰਾ ਪੂਰਾ ਰੈਡੀ ਆ ਤੇ ਵੀ ਦੇਖ ਲਓ, ਮੈਂ ਵੀ ਰੈਡੀ ਆ। ਤੇ ਇੱਧਰ ਉਹ ਗਰਮ ਹੋਈ ਜਾਂਦਾ, ਤੇਲ ਤਕਰੀਬਨ ਗਰਮ ਹੋ ਚੁੱਕਿਆ। ਤੇ ਲਓ ਫਿਰ ਕਰਦੇ ਹਾਂ ਸ਼ੁਰੂ ਆਪਾਂ। ਲਓ ਵੀ ਮਿੱਤਰੋ, ਦੇਖੋ ਕੇਰਾਂ ਦੀ ਫਿਰ ਪਕੌੜੇ। ਦੇਖਣ ਨੂੰ ਤਾਂ ਬਹੁਤ ਸੋਹਣੇ ਲੱਗਦੇ ਆ, ਪਰ ਜਿਹੜਾ ਟੇਸਟ ਆ ਉਹ ਤੁਹਾਨੂੰ ਖਾ ਕੇ ਹੀ ਦੱਸਾਂਗੇ ਵੀ ਕਿੱਦਾਂ ਦਾ ਵਾ।
ਹਾਂਜੀ, ਲਓ ਜੀ ਪਕੌੜੇ ਘੈਂਟ। ਲਓ ਜੀ, ਗੱਲਬਾਤ ਪੂਰੀ ਐਂਡ ਆ ਤੇ ਆਪਾਂ ਖਾ ਕੇ ਵੀ ਦੇਖ ਲਏ। ਬਹੁਤ ਵਧੀਆ ਬਣੇ ਐਨ ਪੂਰੇ ਕਰੰਚੀ ਤੇ ਸਪਾਈਸੀ ਪੂਰੇ ਵਧੀਆ। ਆਹਾ। ਵਿਆਹਾਂ ਸ਼ਾਦੀਆਂ ਤੇ ਬੁੱਕ ਕਰਨ ਵਾਸਤੇ ਤੁਸੀਂ ਮੈਨੂੰ ਮੇਰੇ ਇੰਸਟਾਗ੍ਰਾਮ ਤੇ ਸਿੱਧਾ ਸੰਪਰਕ ਕਰ ਸਕਦੇ ਹੋ। ਪਕੌੜੇ ਕਿਸੇ ਵੀ ਤਰ੍ਹਾਂ ਦੇ, ਪਨੀਰ ਵਾਲੇ ਪਕੌੜੇ, ਬ੍ਰੈਡ ਪਕੌੜੇ, ਗੋਭੀ ਵਾਲੇ ਪਕੌੜੇ, ਪਿਆਜ਼ ਵਾਲੇ, ਆਲੂ ਵਾਲੇ, ਸਾਰੇ ਤਰ੍ਹਾਂ ਦੇ ਪਕੌੜੇ ਬਣਾਉਣ ਦੇ ਵਿੱਚ ਮੈਂ ਮਾਹਰ ਹਾਂ ਜੀ। ਤੁਸੀਂ ਵਿਆਹਾਂ ਸ਼ਾਦੀਆਂ, ਤੁਸੀਂ ਜੇ ਆਪਣੇ ਪ੍ਰੋਗਰਾਮਾਂ ਦੇ ਵਿੱਚ ਪਕੌੜੇ ਬਣਾਉਣੇ ਹੋਣਗੇ ਤਾਂ ਮੈਨੂੰ ਤੁਸੀਂ ਮੇਰੇ ਇੰਸਟਾਗ੍ਰਾਮ ਤੇ ਸੰਪਰਕ ਕਰ ਸਕਦੇ ਹੋ। Thank you. ਲਓ ਜੀ, ਪਕੌੜੇ ਆਪਣੇ ਗਏ ਆ ਬਣ ਜੀ, ਤੇ ਚਾਹ ਤੋਂ ਬਿਨਾਂ ਤੁਹਾਨੂੰ ਪਤਾ ਪਕੌੜੇ ਆਪਣੀ ਆਪਾਂ ਧਰ ਲਈ ਹੋਈ ਆ, ਤੇ ਚਾਹ ਆਪਾਂ ਬਣਾਉਂਦੇ ਆ ਸ਼ੱਕਰ ਵਾਲੀ। ਕਹਿੰਦੇ ਸ਼ੱਕਰ ਗੁਣਕਾਰੀ ਹੁੰਦੀ। ਲਓ ਜੀ, ਪਕੌੜੇ ਆਪਣੇ ਬਣ ਗਏ ਆ ਤੇ ਆਪਾਂ ਹੁਣ ਕਰਦੇ ਆ ਫਰਾਈ ਇਹਨਾਂ। ਮੈਂ ਨਾ ਖਾਧਾ ਵੈਸੇ ਤੇ ਸੱਚੀਓ ਪਹਿਲੀ ਵਾਰ ਟਰਾਈ ਕੀਤੇ ਸੀਗੇ, ਪਰ ਬਹੁਤ ਵਧੀਆ ਬਣੇ। ਕਰੰਚੀ ਵੀ ਆ, ਨੂਣ ਮਿਰਚ ਐਵਰੀਥਿੰਗ ਪਰਫੈਕਟ ਆ। ਸੱਚੀ ਬਹੁਤ ਵਧੀਆ ਬਣੇ ਆ। ਤੇ thank you ਤੁਹਾਡਾ ਸਾਰਿਆਂ ਦਾ, ਤੁਸੀਂ ਮੇਰਾ ਛੋਟਾ ਜਿਹਾ ਵਲੌਗ ਦੇਖਣ ਦੇ ਲਈ ਮੇਰੇ ਨਾਲ ਜੁੜੇ ਹੋ। ਤੇ ਕੋਸ਼ਿਸ਼ ਕਰਾਂਗੇ ਇੱਦਾਂ ਛੋਟੀਆਂ ਛੋਟੀਆਂ ਜਿਹੜੀਆਂ ਤੁਹਾਡੇ ਨਾਲ ਮੂਮੈਂਟ ਆ ਉਹ ਸਾਂਝੇ ਕਰਦੇ ਰਵਾਂਗੇ। ਤੇ ਬਹੁਤ ਵਧੀਆ।